ਸਤਿ ਸ਼੍ਰੀ ਅਕਾਲ ਦੋਸਤੋ, CIBIL DA DOCTOR ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ, ਸਭ ਕੁਝ ਠੀਕ ਹੋਣ ਦੇ ਬਾਵਜੂਦ, ਕਰੈਡਿਟ ਰਿਪੋਰਟ, ਕਰੈਡਿਟ ਹਿਸਟਰੀ ਠੀਕ ਹੋਣ ਦੇ ਬਾਵਜੂਦ ਵੀ ਇੱਕ ਬੈਂਕ ਕੇਸ ਰਿਜੈਕਟ ਕਰ ਦਿੰਦਾ ਹੈ ਤੇ ਦੂਜਾ ਕਰ ਦਿੰਦਾ ਹੈ। ਇਸ ਦਾ ਰੀਜ਼ਨ ਅਸੀਂ ਆਪਣੀ ਇੱਕ ਪਿਛਲੀ ਵੀਡੀਓ 'ਚ ਜ਼ਿਕਰ ਕਰ ਚੁੱਕੇ ਹਾਂ ਵੀ ਕਈ ਵਾਰ ਕੋਈ ਪੁਰਾਣਾ ਰਿਕਾਰਡ ਹੁੰਦਾ ਹੈ, ਉਹਦੇ ਕਰਕੇ ਕੇਸ ਰਿਜੈਕਟ ਹੋ ਜਾਂਦਾ ਹੈ। ਕਈ ਵਾਰ ਸਾਡਾ ਕੋਈ ਪੁਰਾਣਾ ਰਿਕਾਰਡ ਨਹੀਂ ਵੀ ਹੁੰਦਾ, ਤਾਂ ਵੀ ਇੱਕ ਬੈਂਕ ਸਾਡਾ ਕੇਸ ਰਿਜੈਕਟ ਕਰ ਜਾਂਦਾ ਹੈ, ਦੂਜਾ ਬੈਂਕ ਸਾਨੂੰ ਕਰ ਦਿੰਦਾ ਹੈ। ਉਸ 'ਚ ਕਈ ਵਾਰ ਕਲਾਇੰਟ ਨੂੰ ਸਮਝ ਨਹੀਂ ਆਉਂਦੀ ਵੀ ਕੀ ਰੀਜ਼ਨ ਹੈ, ਮੈਨੂੰ ਪਤਾ ਤਾਂ ਲੱਗੇ, ਤੇ ਬੈਂਕ ਨਹੀਂ ਦੱਸਦਾ ਇਸ ਬਾਰੇ। ਉਸ ਦਾ ਰੀਜ਼ਨ ਇਹ ਹੁੰਦਾ ਹੈ ਵੀ ਤੁਹਾਡਾ ਪੁਰਾਣਾ ਚੱਲਿਆ ਹੋਇਆ ਲੋਨ ਸਭ ਕੁਝ ਠੀਕ ਚੱਲਿਆ, ਠੀਕ ਬੰਦ ਕੀਤੇ, ਪ੍ਰੈਜ਼ੈਂਟ ਚੱਲਦੇ ਹੋਏ ਲੋਨ ਠੀਕ ਚੱਲ ਰਹੇ ਨੇ, ਬਿਲਕੁਲ ਕੋਈ ਖਰਾਬ ਨਹੀਂ ਹੋਇਆ ਹੋਇਆ, CIBIL score ਤੁਹਾਡਾ ਬਹੁਤ ਅੱਛਾ ਆ ਰਿਹਾ ਹੈ, ਤੁਹਾਨੂੰ ਫੁੱਲ ਕੌਨਫੀਡੈਂਸ ਹੈ ਵੀ ਮੇਰੀ ਰਿਪੋਰਟ ਦੇ ਵਿੱਚ ਕੋਈ ਦਿੱਕਤ ਹੀ ਨਹੀਂ ਹੈ, ਪਰ ਬੈਂਕ ਨੇ ਮੇਰਾ ਕੇਸ ਰਿਜੈਕਟ ਕਿਉਂ ਕੀਤਾ? ਜਦੋਂ ਤੁਸੀਂ ਉਹੀ ਡਾਕੂਮੈਂਟ, ਉਹੀ ਸਭ ਕੁਝ ਕਿਸੇ ਹੋਰ ਬੈਂਕ ਨੂੰ ਦਿੰਦੇ ਹੋ ਤੇ ਉਹ ਤੁਹਾਡਾ ਬੈਂਕ ਕੇਸ ਸੈਂਕਸ਼ਨ ਵੀ ਕਰ ਦਿੰਦਾ ਹੈ ਤੇ ਅਪਰੂਵਲ ਵੀ ਕਰ ਦਿੰਦਾ ਹੈ। ਤੁਹਾਡੇ ਮਨ 'ਚ ਰੋਸ਼ ਆ ਜਾਂਦਾ ਵੀ ਉਹ ਬੈਂਕ ਨੇ ਮੈਨੂੰ ਜਾਣ ਕੇ ਪਰੇਸ਼ਾਨ ਕੀਤਾ ਜਾਂ ਜਾਣ ਕੇ ਖਰਾਬ ਕੀਤਾ ਜਾਂ ਰੀਜ਼ਨ ਨਹੀਂ ਦਿੱਤਾ ਵੀ ਕੀ ਕਾਰਨ ਹੈ, ਵੀ ਜੇ ਮੇਰੇ ਕੇਸ 'ਚ, ਮੇਰੀ ਕ੍ਰੈਡਿਟ ਹਿਸਟਰੀ 'ਚ, ਮੇਰੀ ਕ੍ਰੈਡਿਟ ਰਿਪੋਰਟ ਦੇ ਵਿੱਚ ਵਾਕਈ ਹੀ ਕੋਈ ਦਿੱਕਤ ਸੀ ਤਾਂ ਮੈਨੂੰ ਇਹ ਦੂਜੇ ਬੈਂਕ ਨੇ ਲੋਨ ਕਿਵੇਂ ਕਰ ਦਿੱਤਾ? ਉਹਦਾ ਅਸੀਂ ਤੁਹਾਨੂੰ ਅੱਜ ਕਲੀਅਰ ਕਰਦੇ ਹਾਂ। ਬੈਂਕਾਂ ਨੇ ਹੁਣ ਇੱਕ ਨਵਾਂ ਸਿਸਟਮ ਹੋਰ ਆਪਣਾ ਸ਼ੁਰੂ ਕਰ ਲਿੱਤਾ ਹੈ, ਉਸ ਨੂੰ ਜ਼ਿਆਦਾਤਰ ਬੈਂਕ ਕਲਰਿੰਗ ਦਾ ਨਾਮ ਕਹਿੰਦੇ ਨੇ। ਉਹਦੇ ਵਿੱਚ ਕੀ ਹੁੰਦਾ ਹੈ, ਬੈਂਕ ਤੁਹਾਡਾ CIBIL ਕਰਦਾ ਹੈ, ਤੁਹਾਡੀ ਕ੍ਰੈਡਿਟ ਹਿਸਟਰੀ ਦੇਖਦਾ ਹੈ, ਤੁਹਾਡੇ CIBIL score ਦੇਖਦਾ ਹੈ, ਸਾਰਾ ਕੁਝ ਦੇਖਣ ਦੇ ਬਾਵਜੂਦ ਵੀ ਤੁਹਾਡਾ ਕੇਸ ਰਿਜੈਕਟ ਕਰ ਦਿੱਤਾ ਜਾਂਦਾ ਹੈ। ਉਹਦਾ ਰੀਜ਼ਨ ਕੀ ਹੁੰਦਾ ਹੈ, ਬੈਂਕ ਨੇ ਇੱਕ ਆਪਣੇ ਸੈਲਫ ਪੈਰਾਮੀਟਰ ਬਣਾ ਲਿੱਤੇ ਨੇ। ਉਹ ਹਰੇਕ ਬੈਂਕ ਦੀ ਆਪਣੀ ਕਸੌਟੀ, ਆਪਣੀ ਕਸਟਡੀ 'ਚ ਆਪਣਾ ਸਿਸਟਮ ਵੱਖਰਾ ਹੈ। ਕਿਸੇ ਬੈਂਕ ਨੇ ਕੁਝ ਚਾਰ ਚੀਜ਼ਾਂ ਐਕਸਟਰਾ ਇਨਕਲੂਡ ਕਰ ਦਿੱਤੀਆਂ ਵੀ ਇਹਦੇ ਵਿੱਚ ਜੇ ਆਹ ਹੋਏਗਾ ਤੇ ਅਸੀਂ ਲੋਨ ਨਹੀਂ ਕਰਾਂਗੇ ਜਾਂ ਆਹ ਹੋਏਗਾ ਅਸੀਂ ਲੋਨ ਨਹੀਂ ਕਰਾਂਗੇ, ਦੂਜੇ ਬੈਂਕ ਦੀ ਪਾਲਿਸੀ ਚੋਂ ਨਹੀਂ ਹੈ ਤੇ ਤੁਹਾਨੂੰ ਲੋਨ ਕਰ ਦੇਗਾ। ਇਸ ਦੇ ਕੁਝ ਛੋਟੇ ਛੋਟੇ ਚੀਜ਼ਾਂ ਅਸੀਂ ਤੁਹਾਨੂੰ ਕਲੀਅਰ ਕਰਦੇ ਹਾਂ ਵੀ ਕੀ ਚੀਜ਼ਾਂ ਹੁੰਦੀਆਂ ਨੇ। ਸਭ ਤੋਂ ਵੱਡਾ ਰੀਜ਼ਨ ਹੋ ਜਾਂਦਾ ਇਨਕੁਆਇਰੀ। ਜੇ ਤੁਸੀਂ ਸੇਮ ਮਹੀਨੇ ਦੇ ਵਿੱਚ ਹੀ ਤੁਹਾਡੀਆਂ ਦੋ ਜਾਂ ਤਿੰਨ ਇਨਕੁਆਇਰੀਆਂ ਹੋਈਆਂ ਨੇ ਲੋਨ ਦੇ ਲਈ ਤੇ ਤੁਸੀਂ ਚੌਥੀ ਇਨਕੁਆਇਰੀ ਪਾ ਕੇ ਹਟੇ ਹੋ ਤੇ ਤੁਹਾਡਾ ਬੈਂਕ ਕੇਸ ਰਿਜੈਕਟ ਕਰ ਸਕਦਾ ਹੈ। ਬੈਂਕ ਨੂੰ ਹੁੰਦਾ ਹੈ ਵੀ ਤੁਸੀਂ ਇਹ ਲੋਨ ਲੈਣ ਲਈ ਕਈ ਥਾਂ ਤੇ ਘੁੰਮ ਰਹੇ ਹੋ ਤੇ ਸਾਨੂੰ ਐਸਾ ਕਸਟਮਰ ਮਨਜ਼ੂਰ ਨਹੀਂ ਹੈ, ਕੋਈ ਦਿੱਕਤ ਹੈ, ਅਸੀਂ ਇਸ ਨੂੰ ਨਹੀਂ ਕਰਾਂਗੇ। ਜਦਕਿ ਦੂਜੇ ਬੈਂਕ ਦੇ ਪਾਲਿਸੀ 'ਚ ਫਿੱਟ ਹੋ ਜਾਂਦਾ ਹੈ, ਉਹ ਤੁਹਾਨੂੰ ਲੋਨ ਕਰ ਦਿੰਦਾ ਹੈ, ਚਾਹੇ ਉਹ ਚਾਰ ਇਨਕੁਆਇਰੀਆਂ ਵੀ ਪੈ ਚੁੱਕੀਆਂ ਨੇ, ਜਦਕਿ ਪਿਛਲੇ ਬੈਂਕ ਨੇ ਤਿੰਨ ਇਨਕੁਆਇਰੀਆਂ ਪੈਣ ਤੋਂ ਬਾਅਦ ਤੁਹਾਡਾ ਕੇਸ ਕੈਂਸਲ ਕਰ ਦਿੱਤਾ, ਨਵਾਂ ਬੈਂਕ ਚਾਰ ਇਨਕੁਆਇਰੀਆਂ ਪੈਣ ਦੇ ਬਾਵਜੂਦ ਵੀ ਤੁਹਾਨੂੰ ਕਰ ਦਿੰਦਾ ਹੈ।
ਇਸ ਤੋਂ ਇਲਾਵਾ ਹੋਰ ਰੀਜ਼ਨ ਹੋ ਜਾਂਦਾ ਹੈ ਵੀ ਤੁਸੀਂ ਕੋਈ ਲੇਟੈਸਟ ਜਸਟ ਹੁਣੀ ਕੋਈ ਲੋਨ ਲੈ ਕੇ ਹਟੇ ਹੋ, ਤੁਹਾਡਾ ਸਿਬਲ ਸਕੋਰ ਸਾਰਾ ਹਾਈ ਹੈ, ਤੁਹਾਡਾ ਲੋਨ ਸਾਰੇ ਠੀਕ ਚੱਲ ਰਹੇ ਨੇ, ਪਰ ਬੈਂਕ ਨੂੰ ਤੁਹਾਡੀ ਕ੍ਰੈਡਿਟ ਰਿਪੋਰਟ ਦੇ ਵਿੱਚ ਨਜ਼ਰ ਆ ਜਾਂਦਾ ਵੀ ਤੁਸੀਂ ਪਿਛਲੇ ਮਹੀਨੇ ਇੱਕ ਵੱਡਾ ਸਾਰਾ ਲੋਨ ਲਿੱਤਾ ਹੈ ਜਾਂ ਕੋਈ ਕਾਰ ਲੋਨ ਲਿੱਤਾ ਸੀ ਪਿਛਲੇ ਸਾਲ, ਪਿਛਲੇ ਮਹੀਨੇ ਹੀ, ਤੇ ਅਜੇ ਉਹਦੀ ਇੱਕ ਅੱਧੀ ਕਿਸ਼ਤ ਗਈ ਹੈ ਤੇ ਤੁਸੀਂ ਫਿਰ ਨਵਾਂ ਕਾਰ ਲੋਨ ਲੈ ਰਹੇ ਹੋ ਤੇ ਨਵੀਂ ਕਾਰ ਲੈਣ ਲੱਗੇ ਹੋ, ਫਿਰ ਤੁਹਾਡਾ ਦੁਬਾਰਾ ਇਨਕੁਆਇਰੀ ਆ ਗਈ ਹੈ। ਇੱਕ ਆਲਰੇਡੀ ਤੁਹਾਡਾ ਕ੍ਰੈਡਿਟ ਰਿਪੋਰਟ ਦੇ ਵਿੱਚ ਨਜ਼ਰ ਆ ਰਿਹਾ ਇੱਕ ਕੇਸ ਡਿਸਬਰਸ ਹੋਇਆ ਰੀਸੈਂਟਲੀ, 1-2 ਮਹੀਨੇ ਹੋਏ ਨੇ ਹਜੇ, ਇੱਕ ਅੱਧੀ ਕਿਸ਼ਤ ਗਈ ਹੈ ਤੇ ਤੁਸੀਂ ਦੁਬਾਰਾ ਫਿਰ ਲੋਨ ਲਈ ਅਪਲਾਈ ਕਰ ਦਿੱਤਾ। ਉਸ ਦੇ ਵਿੱਚ ਤੁਹਾਡਾ ਸਿਬਲ ਸਕੋਰ ਹਾਈ ਹੋਣ ਦੇ ਬਾਵਜੂਦ ਵੀ, ਤੁਹਾਡੀ ਕ੍ਰੈਡਿਟ ਹਿਸਟਰੀ ਠੀਕ ਹੋਣ ਦੇ ਬਾਵਜੂਦ ਵੀ ਬੈਂਕ ਤੁਹਾਡਾ ਕੇਸ ਰਿਜੈਕਟ ਕਰ ਦਿੰਦਾ ਹੈ। ਇਸ ਤੋਂ ਇਲਾਵਾ ਬੈਂਕ ਦੇ ਵਿੱਚ ਕਈ ਵਾਰ ਇਹ ਵੀ ਹੋ ਜਾਂਦਾ ਵੀ ਤੁਹਾਡਾ ਰਿਪੋਰਟਾਂ ਦੋਨੇ ਠੀਕ ਆ ਗਈਆਂ, ਕ੍ਰੈਡਿਟ ਰਿਪੋਰਟ ਵੀ ਠੀਕ ਆ ਗਈ, ਤੁਹਾਡਾ ਸਿਬਲ ਸਕੋਰ ਵੀ ਠੀਕ ਆ ਗਏ, ਪਰ ਤੁਹਾਡਾ ਪਿਛਲੇ ਕੁਝ ਟਾਈਮ ਦੇ ਵਿੱਚ ਤੁਸੀਂ ਕੋਈ ਲੋਨ ਹੀ ਨਹੀਂ ਲਿੱਤਾ, ਤੁਹਾਡਾ ਸਾਲ 2 ਸਾਲ ਹੋ ਗਏ ਤੁਹਾਡਾ ਕੋਈ ਲੋਨ ਹੀ ਨਹੀਂ ਚੱਲਿਆ, ਤੇ ਪਰ ਹੁਣ ਤੁਸੀਂ ਨਾਲ ਦੀ ਨਾਲ ਲੋਨ ਕੋਈ ਵੱਡਾ ਲੋਨ ਅਪਲਾਈ ਕਰ ਦਿੱਤਾ, ਕੋਈ ਤੁਸੀਂ ਅਨਸਿਕਿਉਰ ਲੋਨ ਅਪਲਾਈ ਕਰ ਦਿੱਤਾ 10 ਲੱਖ ਰੁਪਏ ਲਈ ਵੀ ਮੈਨੂੰ ਬਿਜ਼ਨਸ ਲੋਨ ਦੇ ਦਿਓ। ਬੈਂਕ ਉੱਥੇ ਵੀ ਹੋ ਜਾਂਦਾ ਵੀ ਤੁਸੀਂ 2 ਸਾਲ ਹੋ ਗਏ, 3 ਸਾਲ ਹੋ ਗਏ, ਤੁਹਾਡੀ ਕ੍ਰੈਡਿਟ ਹਿਸਟਰੀ ਠੀਕ ਹੈ, ਕੋਈ ਦਿੱਕਤ ਨਹੀਂ ਆ ਰਹੀ, ਪਰ ਤੁਹਾਡੇ ਸਿਬਲ ਸਕੋਰ ਬਹੁਤ ਅੱਛੇ ਆ ਰਹੇ ਨੇ, ਪਰ ਤੁਸੀਂ ਲੋਨ ਲਿੱਤਾ ਹੀ ਨਹੀਂ ਕੋਈ, ਤੇ ਹੁਣ ਤੁਸੀਂ ਇੱਕ ਅਨਸਿਕਿਉਰ ਲੋਨ ਮੰਗ ਰਹੇ ਹੋ। ਅਨਸਿਕਿਉਰ ਲੋਨ ਮੰਗ ਰਹੇ ਹੋ ਤੇ ਬੈਂਕ ਨੂੰ ਰਿਸਕ ਹੈ, ਤੁਹਾਡੀ ਕ੍ਰੈਡਿਟ ਹਿਸਟਰੀ ਦਾ ਉਸਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਪਿਛਲੇ 2-3 ਸਾਲਾਂ 'ਚ ਤੁਹਾਡੀ ਸਰਕਮਸਟੈਂਸਿਸ ਕੈਸੇ ਰਹੇ ਨੇ, ਤੁਹਾਡੀ ਪੇਇੰਗ ਕੈਪੈਸਿਟੀ ਕੈਸੀ ਰਹੀ ਹੈ, ਤੁਸੀਂ ਬੈਂਕਾਂ ਨਾਲ ਲੈਣ ਦੇਣ ਕੈਸਾ ਰੱਖਿਆ ਹੈ। ਉਸ ਕੇਸ 'ਚ ਵੀ ਤੁਹਾਡਾ ਬੈਂਕ ਲੋਨ ਰਿਜੈਕਟ ਕਰ ਦਿੰਦਾ ਹੈ। ਪਰ ਜਦੋਂ ਤੁਸੀਂ ਕਿਸੇ ਹੋਰ ਬੈਂਕ ਕੋਲ ਜਾਂਦੇ ਹੋ, ਤੁਹਾਨੂੰ ਲੋਨ ਮਿਲ ਜਾਂਦਾ ਹੈ। ਸੋ ਇਹ ਧਿਆਨ ਰੱਖੋ, ਇਸ ਦਾ ਤੁਹਾਡੇ ਸਿਬਲ ਦੇ ਨਾਲ ਕੋਈ ਲਿੰਕ ਨਹੀਂ ਹੁੰਦਾ। ਇਹ ਬੈਂਕ ਦੀ ਆਪਣੀ ਇੰਟਰਨਲ ਪਾਲਿਸੀ ਹੈ, ਜਿਹੜੀ ਕਿ ਬੈਂਕ ਹੁਣ ਪਿਛਲੇ 2-3 ਸਾਲਾਂ ਤੋਂ ਇਸ ਪਾਲਿਸੀ ਤੇ ਕੰਮ ਕਰਨ ਲੱਗ ਗਏ ਨੇ। ਇੰਟਰਨਲ ਆਪਣਾ ਕ੍ਰੈਡਿਟ ਸਕੋਰ, ਕ੍ਰੈਡਿਟ ਇਨਫੋਰਮੇਸ਼ਨ ਦੀ ਤੋਂ ਰਿਪੋਰਟ ਲੈਣ ਤੋਂ ਬਾਵਜੂਦ ਵੀ ਉਹ ਇੱਕ ਆਪਣੀ ਇੰਟਰਨਲ ਪਾਲਿਸੀ ਦੇ ਹਿਸਾਬ ਨਾਲ ਵੀ ਪੈਰਾਮੀਟਰ ਦੇਖਣ ਲੱਗ ਗਏ ਨੇ। ਉਸ ਦੇ ਵਿੱਚ ਵੀ ਤੁਹਾਡਾ ਕਈ ਵਾਰ ਕੇਸ ਰਿਜੈਕਟ ਹੋ ਜਾਂਦਾ ਹੈ ਤੇ ਤੁਹਾਨੂੰ dealing person, dealing executive, manager ਤੁਹਾਨੂੰ ਦੱਸ ਨਹੀਂ ਪਾਉਂਦਾ, ਐਕਸਪਲੇਨ ਨਹੀਂ ਕਰ ਪਾਉਂਦਾ ਵੀ ਕੀ ਰੀਜ਼ਨ ਹੈ। ਉਮੀਦ ਹੈ ਤੁਹਾਡਾ ਇਹ ਇਨਕੁਆਇਰੀ ਅਸੀਂ ਕਲੀਅਰ ਕਰ ਦਿੱਤੀ ਹੋਣੀ ਹੈ। ਇਸ ਤਰ੍ਹਾਂ ਦਾ ਜੇ ਹੋਰ ਵੀ ਕੋਈ ਕੁਐਸਚਨ ਹੈ, ਕੋਈ ਇਨਕੁਆਇਰੀ ਹੈ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਲਿਖ ਕੇ ਪਾ ਸਕਦੇ ਹੋ। ਸਾਡੇ ਮੋਬਾਈਲ ਨੰਬਰ ਤੇ WhatsApp ਕਰਕੇ ਤੁਸੀਂ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਆਪਣੇ ਇਸ ਚੈਨਲ ਤੋਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, ਇਸ ਬਾਰੇ ਸਾਨੂੰ ਆਪਣੀ ਸਲਾਹ ਦਿਓ, ਸਾਨੂੰ ਇਸ ਬਾਰੇ ਦੱਸੋ। ਸਾਡਾ ਇਹ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰੋ ਤਾਂ ਜੋ ਹੋਰਾਂ ਨੂੰ ਵੀ ਪਤਾ ਲੱਗ ਸਕੇ। Thank you very much.